ਵੱਖ-ਵੱਖ ਤਰ੍ਹਾਂ ਦੇ ਜ਼ੁਲਮਾਂ ਦਾ, ਸ਼ੋਸ਼ਣਾਂ ਦਾ ਸ਼ਿਕਾਰ ਨੇ। ਚੰਗੀ ਗੱਲ ਹੈ, ਉਹ ਨੰਨੀਆਂ ਛਾਵਾਂ ਵਾਲੇ ਹੋਰ ਸੀ, ਇਹ ਸਾਡੀਆਂ ਭੈਣਾਂ ਜਿਹੜੀਆਂ ਹੈ, ਇਹ ਬੋਹੜਾਂ ਪਿੱਪਲਾਂ ਦੀਆਂ ਛਾਵਾਂ ਜਿਹੜੀਆਂ ਨਾ, ਉਹਨਾਂ ਵਰਗੀਆਂ ਵਿਸ਼ਾਲ ਹੈਗੀਆਂ, ਇਸ ਕਰਕੇ ਇਹਨਾਂ ਨੂੰ ਸਲਾਮ ਹੈ। ਸਾਥੀ ਰਾਣਵਾਂ ਜੀ ਤੁਹਾਡੇ ਨਾਲ ਸਾਰਾ ਰੂਟ ਸਾਂਝਾ ਕਰਨਗੇ, ਤੁਹਾਡੇ ਨਾਲ ਆਉਣ ਵਾਲੇ ਪ੍ਰੋਗਰਾਮਾਂ ਦੀ ਤਫਸੀਲ ਸਾਂਝੀ ਕਰਨਗੇ। ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਹੈ, ਤੁਹਾਡੇ ਆਪਣੇ ਬਾਕੀ ਸਾਥੀ ਜਿਹੜੇ ਹੈਗੇ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਫੋਨ ਕਰਕੇ ਜਿਵੇਂ ਵੀ ਹੈ ਬੁਲਾ ਲਓ। ਆਪਾਂ ਸਾਰਿਆਂ ਨੇ ਹੁਣ ਮਾਰਚ ਵਿੱਚ ਸ਼ਾਮਲ ਹੋਣਾ ਹੈ ਤੇ ਸਾਥੀ ਰਾਣਵਾਂ ਜੀ ਦੇ ਬੋਲਣ ਤੋਂ ਪਹਿਲਾਂ ਨਹੀਂ ਉੱਠਣਾ, ਕਿਰਪਾ ਕਰਕੇ ਬੈਠੋ। ਸਟੇਜ ਜਿਹੜੀ ਹੈ ਨਾ ਅਖੀਰ ਤੱਕ ਚੱਲਣੀ ਹੈ। ਸਾਥੀ ਰਾਣਵਾਂ ਜੀ।
ਪੰਜਾਬ ਦੇ ਕੋਨੇ-ਕੋਨੇ ਤੋਂ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਮੇਰੇ ਭੈਣੋ ਤੇ ਭਰਾਵੋ, ਭਾਸ਼ਣ ਸਵੇਰ ਦਾ ਬਹੁਤ ਹੋ ਗਿਆ। ਮੈਂ ਤੇ ਇੰਨਾ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਕਿ ਦੋ ਬੱਸਾਂ ਭਰ ਕੇ ਭੇਜੀਆਂ ਸੀ ਵਿਧਾਨ ਸਭਾ 'ਚ ਆਪਾਂ, ਪਹਿਲੀਆਂ ਸਰਕਾਰਾਂ ਤੋਂ ਸਤਿਆਂ ਨੇ, ਤੇ ਸਵਾਦ ਤਾਂ ਆਉਂਦਾ ਵੀ ਜਦੋਂ 27 'ਚ ਇਲੈਕਸ਼ਨ ਹੋਵੇ, ਦੋ ਸਕੂਟਰ ਭੇਜੋ ਇਹਨਾਂ ਦੇ, ਦੋ ਸਕੂਟਰ ਲੈ ਕੇ ਆਵੇ ਭਗਵੰਤ ਮਾਨ, ਤੇ ਤਾਂ ਕਰਕੇ ਸਵਾਦ ਆਉਂਦਾ। ਮੈਂ ਭਾਸ਼ਣ ਬਹੁਤਾ ਨਹੀਂ ਕਰਨਾ, ਬਹੁਤ ਸਾਡੀਆਂ ਮੰਗਾਂ ਨੇ, ਬਹੁਤ ਸਾਡੇ ਮਸਲੇ ਆ। ਇਹ ਹਾਕਮ ਨਹੀਂ ਗੇ, ਇਹ ਪੂੰਜੀਪਤੀਆਂ ਦੇ ਦਲਾਲ ਆ, ਕੋਈ ਛੋਟਾ ਤੇ ਕੋਈ ਵੱਡਾ। ਕੁਝ ਨੂੰ ਆਪਾਂ ਪਰਖ ਲਿਆ ਤੇ ਕੁਝ ਨੂੰ ਪਰਖਣ ਡਏ ਆ। ਥੋੜ੍ਹਾ ਜਿਹਾ ਦਿਮਾਗ ਦੀਆਂ ਖਿੜਕੀਆਂ ਖੋਲ੍ਹ ਕੇ ਵਿਧਾਨ ਸਭਾ ਦੇ ਵਿੱਚ ਕੁਝ ਬੰਦੇ ਭੇਜੋ ਆਉਣ ਵਾਲੇ ਸਮੇਂ 'ਚ, ਜਿਹੜੇ ਤੁਹਾਡੀ ਉੱਥੇ ਲਲਕਾਰ ਮਾਰਨ ਵੀ ਮਿਹਨਤਕਸ਼ ਲੋਕ ਪੰਜਾਬ ਦੇ ਰੁਲਦੇ ਫਿਰਦੇ ਆ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਕੱਚੇ ਕਾਮੇ ਹੋਣ, ਭਾਵੇਂ ਮਿਡ ਡੇ ਮੀਲ ਹੋਣ, ਭਾਵੇਂ ਪਾਰਟ ਟਾਈਮ ਸਵੀਪਰ ਹੋਣ, ਭਾਵੇਂ ਆਸ਼ਾ ਵਰਕਰ ਹੋਣ, ਜਿਹੜਾ ਵੀ ਵਰਗ ਹੋਵੇ, ਜਿਹੜੇ ਮਿਹਨਤਕਸ਼
ਵੱਖ-ਵੱਖ ਤਰ੍ਹਾਂ ਦੇ ਜ਼ੁਲਮਾਂ ਦਾ, ਸ਼ੋਸ਼ਣਾਂ ਦਾ ਸ਼ਿਕਾਰ ਨੇ। ਚੰਗੀ ਗੱਲ ਹੈ, ਉਹ ਨੰਨੀਆਂ ਛਾਵਾਂ ਵਾਲੇ ਹੋਰ ਸੀ, ਇਹ ਸਾਡੀਆਂ ਭੈਣਾਂ ਜਿਹੜੀਆਂ ਹੈ, ਇਹ ਬੋਹੜਾਂ ਪਿੱਪਲਾਂ ਦੀਆਂ ਛਾਵਾਂ ਜਿਹੜੀਆਂ ਨਾ, ਉਹਨਾਂ ਵਰਗੀਆਂ ਵਿਸ਼ਾਲ ਹੈਗੀਆਂ, ਇਸ ਕਰਕੇ ਇਹਨਾਂ ਨੂੰ ਸਲਾਮ ਹੈ। ਸਾਥੀ ਰਾਣਵਾਂ ਜੀ ਤੁਹਾਡੇ ਨਾਲ ਸਾਰਾ ਰੂਟ ਸਾਂਝਾ ਕਰਨਗੇ, ਤੁਹਾਡੇ ਨਾਲ ਆਉਣ ਵਾਲੇ ਪ੍ਰੋਗਰਾਮਾਂ ਦੀ ਤਫਸੀਲ ਸਾਂਝੀ ਕਰਨਗੇ। ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਹੈ, ਤੁਹਾਡੇ ਆਪਣੇ ਬਾਕੀ ਸਾਥੀ ਜਿਹੜੇ ਹੈਗੇ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਫੋਨ ਕਰਕੇ ਜਿਵੇਂ ਵੀ ਹੈ ਬੁਲਾ ਲਓ। ਆਪਾਂ ਸਾਰਿਆਂ ਨੇ ਹੁਣ ਮਾਰਚ ਵਿੱਚ ਸ਼ਾਮਲ ਹੋਣਾ ਹੈ ਤੇ ਸਾਥੀ ਰਾਣਵਾਂ ਜੀ ਦੇ ਬੋਲਣ ਤੋਂ ਪਹਿਲਾਂ ਨਹੀਂ ਉੱਠਣਾ, ਕਿਰਪਾ ਕਰਕੇ ਬੈਠੋ। ਸਟੇਜ ਜਿਹੜੀ
ਭਾਵੇਂ ਆਸ਼ਾ ਵਰਕਰ ਹੋਣ ਤੇ ਭਾਵੇਂ ਆਂਗਣਵਾੜੀ ਵਰਕਰਾਂ ਹੋਣ, ਅਸੀਂ ਗੱਲ ਕਰਾਂਗੇ ਆਸ਼ਾ ਵਰਕਰ ਭੈਣਾਂ ਦੀ। ਲਗਾਤਾਰ ਸਰਕਾਰ, ਜਦੋਂ ਇਹ ਪੰਜਾਬ ਸਰਕਾਰ ਜਦ ਦੀ ਆਈ ਆ, ਇਹਨੇ ਵੋਟਾਂ ਬਟੋਰਨ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਤੁਹਾਨੂੰ ਜਿਹੜੀ ਇਹ ਸਰਕਾਰ ਆ, ਚੰਨੀ ਸਰਕਾਰ, ਇਹਨੇ ਸਿਰਫ 2500 ਰੁਪਇਆ ਹੀ ਦਿੱਤਾ, ਅਸੀਂ ਤੁਹਾਨੂੰ ਘੱਟੋ ਘੱਟ 10,000 ਰੁਪਇਆ ਦੇਵਾਂਗੇ। 10,000 ਦੇਣ ਦੀ ਬਜਾਏ, ਸਾਡੇ ਤੇ ਨਵੇਂ ਨਵੇਂ ਭੱਤੇ ਵਧਾਉਣ ਦੀ ਬਜਾਏ, ਨਵੀਆਂ ਸਾਡੇ ਤੇ ਪੇ ਕਮਿਸ਼ਨ ਦੀਆਂ ਕੋਈ ਵੀ ਰਿਪੋਰਟਾਂ ਲਾਗੂ ਹੋਣਗੀਆਂ, ਉਹ ਕਰਨ ਦੀ ਬਜਾਏ ਸਗੋਂ ਸਾਡੇ ਤੇ ਗਾਈਡਲਾਈਨ ਨਵੀਆਂ ਲਾਗੂ ਕੀਤੀਆਂ। ਪਹਿਲਾਂ ਸਾਨੂੰ ਇਸ ਪਾਲਿਸੀ ਚੋਂ ਬਾਹਰ ਕੱਢਣ ਲਈ ਇਹਨਾਂ ਨੇ ਇੱਕ ਗਾਈਡਲਾਈਨ ਲਾਗੂ ਕੀਤੀ। ਉਹ ਅਸੀਂ 6 ਮਹੀਨਿਆਂ ਦੇ ਵਿੱਚ ਲੜ ਕੇ ਸਰਕਾਰ ਦੀ ਧੌਣ ਦੇ ਉੱਤੇ ਗੋਡਾ ਧਰ ਕੇ ਆਪਦੀ 62 ਸਾਲ ਉਮਰ ਕਰਵਾਈ ਆ, ਕਿਉਂਕਿ ਸਰਕਾਰ ਦੇ ਪਿਓ ਦਾ ਰਾਜ ਨਹੀਂ। ਜੇ ਸਾਨੂੰ 62 ਸਾਲ 58 ਤੋਂ ਬਾਹਰ ਕੱਢਦੇ ਆ ਤੇ ਸਾਡੇ ਤੇ ਲਾਗੂ ਕਰੋ, ਕੋਈ ਗ੍ਰੇਡ ਲਾਗੂ ਕਰੋ। ਜੇ ਸਾਨੂੰ ਵਲੰਟੀਅਰ ਮੰਨਦੇ ਆ ਤਾਂ ਉਮਰ ਹੱਦ ਚੱਕੋ। ਉਸ 6 ਮਹੀਨੇ ਲਗਾਤਾਰ।